ਨੰਗਲ ਪੁਲਿਸ ਨੇ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਹ ਚਾਰ ਨੌਜਵਾਨ ਕਿਸ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਨੇ ਅਤੇ ਕਿੱਥੋਂ ਕੀਤੇ ਗਏ ਨੇ, ਇਸ ਸਬੰਧ 'ਚ ਜਾਣਕਾਰੀ ਲੈ ਲੈਂਦੇ ਹਾਂ ਨੰਗਲ ਥਾਣਾ ਦੇ ਇੰਸਪੈਕਟਰ ਰਾਹੁਲ ਸ਼ਰਮਾ ਜੀ ਤੋਂ। ਜੀ ਸਰ। ਗ੍ਰਿਫਤਾਰ ਕੀਤੇ ਗਏ ਨੇ, ਕਿ ਕਿੱਥੋਂ ਕੀਤੇ ਨੇ ਔਰ ਕਿਸ ਮਾਮਲੇ 'ਚ ਇਹ ਗ੍ਰਿਫਤਾਰ ਕੀਤੇ ਗਏ?
ਇਹ ਮੁਕੱਦਮਾ ਨੰਬਰ ਇੱਕ ਸੌ ਉਨਤਾਲੀ ਬਟੇ ਚੌਵੀ ਅਧੀਨ ਧਾਰਾ ਇੱਕ ਸੌ ਪੰਦਰਾਂ ਦੋ, ਇੱਕ ਸੌ ਅਠਾਰਾਂ ਇੱਕ, ਇੱਕ ਸੌ ਨੌ, ਇੱਕ ਸੌ ਇਕਾਨਵੇਂ, ਇੱਕ ਸੌ ਨੱਬੇ ਬੀ ਐਨ ਐਸ ਦੇ ਦਰਜ ਰਜਿਸਟਰ ਕੀਤਾ ਸੀ ਜੀ।
ਜੀ।
ਇਹਦੇ ਵਿੱਚ ਜਿਹੜਾ ਇੱਕ ਕੰਪਲੇਂਟ ਕਰਤਾ ਸੀ ਅਜੇ ਕੁਮਾਰ ਬਾਲੀ, ਪੁੱਤਰ ਸੁਰੇਸ਼ ਕੁਮਾਰ ਬਾਲੀ, ਵਾਸੀ ਪਿੰਡ ਕਲਸੇੜਾ। ਉਹਨਾਂ ਦੀ ਕਰਿਆਨੇ ਦੁਕਾਨ ਹੈ ਨੇੜੇ ਮਹਿਤ ਆਪਣੇ ਬੱਸ ਸਟੈਂਡ ਦੇ ਨੇੜੇ ਕਲਸੇੜੇ ਦੇ, ਤੇ ਉੱਥੇ ਉਹਨਾਂ ਨੂੰ ਕੁਝ ਵਿਅਕਤੀ ਜਿਹੜੇ ਹੈਗੇ ਉਹਦੇ ਫਾਦਰ ਨਾਲ ਬਹਿਸ ਕਰ ਰਹੇ ਸੀ, ਤਾਂ ਉਹ ਹਟਾਏ ਜਦੋਂ ਇਹਨੀ ਤੇ ਮੁੜ ਕੇ ਜਦੋਂ ਵਾਪਸ ਆਏ ਉਹ ਗੰਡਾਸਾ ਲਿਆ ਕੇ ਇਹਦੇ ਮਾਰਿਆ। ਤਾਂ ਇਸ ਦੇ ਆਧਾਰ ਤੇ ਜਿਹੜੀ ਹੈਗੀ ਧਾਰਾ ਜਿਹੜੀ ਆਈ ਪੀ ਸੀ ਤਿੰਨ ਸੌ ਸੱਤ ਕਹਿੰਦੇ ਜਿਹਨੂੰ, ਉਹ ਉਹਦਾ ਵਾਧਾ ਹੋਇਆ ਸੀ ਤੇ ਉਸ ਦੇ ਆਧਾਰ ਤੇ ਜਿਹੜਾ ਹੈ ਐਫ ਆਈ ਆਰ ਹੋਈ ਸੀ ਜੀ।
ਜੀ। ਜੀ। ਜੀ।
ਟੋਟਲ ਦੋਸ਼ੀ ਜਿਹੜੇ ਬਾਈ ਨੇਮ ਸੀ ਉਹ ਚਾਰ ਸੀ ਤੇ ਇੱਕ ਬਿਆਨਾਂ ਦੇ ਆਧਾਰ ਤੇ ਇੱਕ ਐਡ ਕੀਤਾ, ਕੁੱਲ ਪੰਜ ਹੋ ਗਏ ਤੇ ਦਸ ਗਿਆਰਾਂ ਇਹਨੇ ਨਾਮਲੂਮ ਅਣਪਛਾਤੇ ਲਿਖਾਏ ਸੀ।
ਜੀ। ਜੀ।
ਉਹ 'ਚ ਇੱਕ ਸੀ ਸਾਹਿਲ ਉਰਫ ਲੀਲੂ, ਵਾਸੀ ਪਿੰਡ ਰਾਏਪੁਰ ਸਾਨੀ, ਇੱਕ ਇਸ਼ਾਂਤ ਬੁੱਗੀ ਕਲਸੇੜੇ ਦਾ ਹੈ ਤੇ ਨਿਖਿਲ ਹੈ ਇੱਕ, ਇਹ ਇਹ ਵੀ ਇਹ ਬਸਦੇੜੇ ਦਾ ਹੈ ਤੇ ਇੱਕ ਅਨੀਰੁੱਧ ਹੈ, ਇਹ ਵੀ ਬਸਦੇੜੇ ਦਾ ਹੈ। ਇਹਨਾਂ ਚਾਰਾਂ ਨੂੰ ਜਿਹੜਾ ਹੈਗਾ ਪੁਲਿਸ ਨੇ ਅਰੈਸਟ ਕਰ ਲਿਆ ਹੈ। ਇੱਕ ਜੁਵਨਾਈਲ ਹੈ ਬਾਈ ਨੇਮ, ਉਹ ਛੋਟਾ ਸਾਢੇ ਚੌਦਾਂ ਸਾਲ ਦਾ, ਉਹਦਾ ਇੱਕ ਨਾਮ ਹੈਗਾ। ਉਹ ਤਫਤੀਸ਼ ਵਿੱਚ ਜਦੋਂ ਅੱਗੇ ਸਾਡੇ ਕੋਲ ਉਹਦਾ ਇਨਵੈਸਟੀਗੇਸ਼ਨ ਵਿੱਚ ਆਊਗਾ, ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਊਗੀ ਜੀ।
ਤੇ ਸਰ, ਕੋਈ ਪਹਿਲਾਂ ਅਜਿਹਾ ਕੋਈ ਮਾਮਲਾ ਤਾਂ ਨਹੀਂ ਇਹਨਾਂ ਤੇ ਕੋਈ ਦਰਜ ਹੈ?
ਇਹਨਾਂ ਦੇ ਇੱਕ ਜਿਹੜਾ ਹੈਗਾ ਮੁੰਡਾ ਸਾਹਿਲ ਹੈ, ਤੇ ਇੱਕ ਪਹਿਲਾਂ ਵੀ ਦਰਜ ਹੋਇਆ ਸੀ ਲੜਾਈ ਝਗੜੇ ਦਾ, ਉਹਦਾ ਕੰਪਰੋਮਾਈਜ਼ ਹੋ ਗਿਆ ਸੀ ਤੇ ਇਹਦੇ ਰਿਕਾਰਡ ਤਾਂ ਸਾਡੇ ਕੋਲ ਹੈਗਾ ਜੀ ਜਿਹੜਾ ਫਿਲਹਾਲ।
ਜੀ। ਜੀ।
ਬਾਕੀ ਹਲੇ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਸੀ ਅਸੀਂ ਇਹਦਾ, ਕੱਲ੍ਹ ਪੇਸ਼ ਕਰ ਦਿੱਤੇ ਆ ਜੀ ਤੇ ਜਿਹੜਾ ਵੈਪਨ ਸੀ ਉਹ ਵੀ ਅਸੀਂ ਰਿਕਵਰ ਕਰਾ ਲਿਆ ਸੀ ਜੀ।
ਅੱਛਾ, ਪੇਸ਼ ਕਰ ਦਿੱਤੇ ਹੈ? ਜੀ। ਠੀਕ ਹੈ ਸਰ।